ਚਾਚੀ ਭਤੀਜੇ ਦੀ ਦਰਦਨਾਕ ਸੜਕ ਹਾਦਸੇ 'ਚ ਮੌਤ।
ਗੱਲ ਬਾਤ ਜੀ, ਉਹ ਘਰ ਦੇ ਠੀਕ ਨਹੀਂ ਸੀ, ਉਹਨਾਂ ਦਵਾਈ ਲੈਣ ਆਏ ਇੱਥੇ ਸਰਕਾਰੀ ਹਸਪਤਾਲ ਚੋਂ ਤੇ ਉਹ ਨਾਲ ਗੁਆਂਢ ਦਾ ਮੁੰਡਾ ਮੇਰਾ ਭਤੀਜਾ ਲੱਗਦਾ ਜੀ, ਉਹਨੂੰ ਨਾਲ ਲੈ ਕੇ ਆਏ ਘਰ। ਬਾਅਦ ਵਿੱਚ ਆਉਂਦਿਆਂ ਗੱਡੀ ਉਹਨਾਂ ਮਾਰੀ ਆ ਤੇ ਦੋਵਾਂ ਦੀ ਮੌਤ ਹੋ ਗਈ ਆ ਮੌਕੇ ਤੇ।
7 ਧੀਆਂ ਤੇ ਇੱਕ ਪੁੱਤ ਦੀ ਮਾਂ ਮ੍ਰਿਤਕ ਮਹਿਲਾ।
ਬੱਚੇ ਸਾਡੇ 8 ਆ ਜੀ, ਇੱਕ ਬੇਟਾ ਤੇ 7 ਬੇਟੀਆਂ। ਕਿੱਦਾਂ ਮਾੜਾ ਕੰਮ ਹੋਇਆ ਜੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਘਰਦਿਆਂ ਦਾ?
ਹਾਂਜੀ, ਗੁਜ਼ਾਰਾ ਦਾ ਜੀ ਉਹਦੇ ਸਿਰ ਤੇ ਸਾਰਾ ਗੁਜ਼ਾਰਾ ਸਾਡਾ। ਮੈਂ ਤੇ ਆਪ ਠੀਕ ਠੂਕ ਨਹੀਂ ਰਹਿੰਦਾ ਵੀ।
ਮੰਦਭਾਗੀ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ।
ਸਾਡਾ ਕੰਮ ਹੀ ਖਰਾਬ ਹੋ ਗਿਆ ਜੀ, ਆਹ ਗੱਲ ਹੋ ਗਈ ਜੀ।
ਜੀ ਹਾਂ, Punjab 'ਚ ਇੱਕ ਬੇਹੱਦ ਮੰਦਭਾਗਾ ਹਾਦਸਾ ਹੋਇਆ ਹੈ। ਜੀ ਹਾਂ, Punjab 'ਚ ਇੱਕ ਬੇਹੱਦ ਮੰਦਭਾਗਾ ਹਾਦਸਾ ਹੋਇਆ ਹੈ। ਇੱਕ ਦਰਦਨਾਕ ਹਾਦਸੇ 'ਚ ਚਾਚੀ ਭਤੀਜੇ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਭਤੀਜਾ ਆਪਣੀ ਚਾਚੀ ਨੂੰ Ajnala ਦਵਾਈ ਦਿਵਾਉਣ ਲਈ ਲੈ ਕੇ ਜਾ ਰਿਹਾ ਸੀ। ਇਸ ਦੌਰਾਨ ਸਾਹਮਣੇ ਤੋਂ ਕਾਰ ਸਵਾਰ ਨੇ ਉਹਨਾਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਖੂਨ ਨਾਲ ਲੱਥਪੱਥ ਹੋ ਦੋਵੇਂ ਚਾਚੀ ਭਤੀਜਾ ਸੜਕ ਤੇ ਡਿੱਗ ਪਏ ਅਤੇ ਤੜਫ ਤੜਫ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਪੀੜਤ ਪਤੀ ਦਾ ਰੋ ਰੋ ਬੁਰਾ ਹਾਲ ਹੈ।
ਗੱਲਬਾਤ ਜੀ, ਉਹ ਘਰ ਦੇ ਠੀਕ ਨਹੀਂ ਸੀ, ਉਹਨਾਂ ਦਵਾਈ ਲੈਣ ਆਏ ਇੱਥੇ ਸਰਕਾਰੀ ਹਸਪਤਾਲ ਚੋਂ ਤੇ ਉਹ ਨਾਲ ਗੁਆਂਢ ਦਾ ਮੁੰਡਾ ਮੇਰਾ ਭਤੀਜਾ ਲੱਗਦਾ ਜੀ, ਉਹਨੂੰ ਨਾਲ ਲੈ ਕੇ ਆਏ ਘਰ ਦੇ ਤੇ ਰਾਹ ਦੇ ਵਿੱਚ ਆਉਂਦਿਆਂ ਗੱਡੀ ਉਹਨਾਂ ਮਾਰੀ ਆ ਤੇ ਦੋਵਾਂ ਦੀ ਮੌਤ ਹੋ ਗਈ ਆ ਮੌਕੇ ਤੇ। ਨਹੀਂ, ਉਹਨਾਂ ਦਾ ਸਾਨੂੰ ਅਜੇ ਪਤਾ ਨਹੀਂ ਕੋਈ ਲੱਗਾ, ਕੈਮਰੇ ਉਹਨਾਂ ਡੇ ਆ ਫੋਲਣ ਤੇ ਕਹਿੰਦੇ ਆ ਵੀ ਲੱਭ ਜਾਣਗੇ ਬੰਦੇ। ਗੱਡੀ ਬਲੈਰੋ ਆ ਤੇ ਇੱਧਰ ਮਜੀਠੇ ਵੱਲ ਨੂੰ ਕਹਿੰਦੇ ਵੀ ਗਈ ਆ ਭਜਾ ਕੇ ਗੱਡੀ। ਭਤੀਜੇ ਦੀ ਹੈਗੀ ਸੀ ਕੋਈ 18 19 ਸਾਲ ਦੀ। ਹਾਂਜੀ, 19 ਸਾਲ।
ਤੁਹਾਡੀ ਪਤਨੀ
ਉਹਨਾਂ ਦੀ ਕੋਈ 40 45 ਸਾਲ ਦੀ, 45 ਦੇ ਲਾਗੇ ਬੰਨੇ ਹੈਗੇ। ਬੱਚੇ ਸਾਡੇ 8 ਆ ਜੀ, ਇੱਕ ਬੇਟਾ ਤੇ 7 ਬੇਟੀਆਂ ਤੇ 4 ਵਿਆਹੇ ਆ, 4 ਅਜੇ ਰਹਿੰਦੇ ਵਿਆਹੁਣ ਵਾਲੇ, 5 ਜੀ। ਮੰਗ ਜਾਨੇ ਸਾਨੂੰ ਇਨਸਾਫ ਤੇ ਮਿਲੇ ਵੀ ਜਿਹੜੇ ਇੰਨੇ ਵਾਕਈ ਰੋਜ਼ ਬੰਦੇ ਮਰ ਜਾਂਦੇ ਸੜਕਾਂ ਤੇ, ਲੋਕੀ ਵਹਿੰਦੇ ਚਲਾਉਂਦੇ ਹੀ ਨਹੀਂ ਗੱਡੀ ਧਿਆਨ ਨਾਲ ਵੀਰੇ। ਕਿੱਦਾਂ ਮਾੜਾ ਕੰਮ ਹੋਇਆ ਜੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਘਰਦਿਆਂ ਦਾ?
ਹਾਂਜੀ, ਗੁਜ਼ਾਰਾ ਦਾ ਜੀ ਉਹਦੇ ਸਿਰ ਤੇ ਸਾਰਾ ਗੁਜ਼ਾਰਾ ਸਾਡਾ। ਮੈਂ ਤੇ ਆਪ ਠੀਕ ਠੂਕ ਨਹੀਂ ਰਹਿੰਦਾ ਵੀ ਤੇ ਉਹ ਬਿਨਾਂ ਕਤਨਾ ਕਰਕੇ ਸਗੋਂ ਮੈਨੂੰ ਵੀ ਨਾਲ ਪਾਲਦੇ, ਰੋਟੀ ਪਾਣੀ ਖਵਾਉਂਦੇ ਤੇ ਨਾਲ ਉਹਨਾਂ ਨੂੰ ਵੀ, ਤੇ ਸਾਡਾ ਕੰਮ ਹੀ ਖਰਾਬ ਹੋ ਗਿਆ ਜੀ। ਆਹ ਗੱਲ ਹੋ ਗਈ ਜੀ।
ਉਧਰ ਇਸ ਮਾਮਲੇ 'ਚ ਪੁਲਿਸ ਵੱਲੋਂ ਟੱਕਰ ਮਾਰਨ ਵਾਲੇ ਕਾਰ ਸਵਾਰ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਅੱਜ ਸਵੇਰੇ ਸਵੇਰ ਬੜਾ ਮੰਦਭਾਗਾ ਹਾਦਸਾ ਹੋਇਆ ਵਾ। ਮਹਿਲਾਂ ਵਾਲੇ ਦਾ ਲਵਪ੍ਰੀਤ ਸਿੰਘ ਤੇ ਆਪਣੀ ਚਾਚੀ ਨੂੰ ਦਵਾਈ ਦਵਾਉਣ ਲਈ ਲਖਵਿੰਦਰ ਕੌਰ ਨੂੰ ਮੋਟਰਸਾਈਕਲ ਤੇ ਲੈ ਕੇ ਤੇ ਅਜਨਾਲੇ ਨੂੰ ਆ ਰਹੇ ਸੀ। ਇਧਰੋਂ ਇੱਕ ਨਾਮਲੂਮ ਵਹੀਕਲ ਜਿਹੜਾ ਵਾ, ਉਹਨੇ ਉਹਨਾਂ ਨੂੰ ਫੇਂਟ ਮਾਰੀ ਤੇ ਬੜੀ ਬੁਰੀ ਤਰ੍ਹਾਂ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਦੋਵਾਂ ਦੀ ਐਟ the spot. ਤੇ ਉਹਦੇ ਸੰਬੰਧ ਚ ਅਸੀਂ ਜਿਹੜਾ ਵਾ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਡੈੱਡ ਬੋਡੀਆਂ ਜਿਹੜੀਆਂ ਵਾ ਉਹ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਵਾ ਤੇ ਜਲਦੀ ਜਿਹੜੇ ਆ ਇਹ ਗੱਡੀ ਜਿਹੜਾ ਨਾਮਲੂਮ ਵਹੀਕਲ ਆ, ਉਹ ਸਾਡੀ ਟੀਮ ਜਿਹੜੀ ਆ, ਟੈਕਨੀਕਲ ਟੀਮ ਸਾਡੀ ਜਿਹੜੀ ਸੀਸੀਟੀਵੀ ਕੈਮਰੇ ਦੇਖ ਰਹੀ ਆ, ਉਹ ਗੱਡੀ ਅਸੀਂ ਪ੍ਰੋਬੇਬਲੀ ਜਿਹੜੀ ਆ ਟਰੇਸ ਕਰ ਲਈ ਹੋਈ ਆ ਤੇ ਜਲਦੀ ਜਿਹੜਾ ਉਹਦਾ ਅਕਿਊਜ਼ਡ ਆ ਤੇ ਗੱਡੀ ਜਿਹੜੀ ਆ ਉਹਨਾਂ ਨੂੰ ਕਬਜ਼ੇ 'ਚ ਲਵਾਂਗੇ।
ਇਸ ਹਾਦਸੇ ਕਾਰਨ ਇੱਕ ਹੱਸਦੇ ਵੱਸਦੇ ਘਰ 'ਚ ਸੱਥਰ ਵਿਛ ਚੁੱਕੇ ਨੇ, ਘਰ 'ਚ ਵੈਣ ਪੈ ਰਹੇ ਨੇ। ਹਰ ਕਿਸੇ ਵੱਲੋਂ ਹਾਦਸੇ ਤੇ ਪਰਿਵਾਰ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ।